ਇਹ ਹਾਂਜੀ ਸਰ, ਅੱਜ ਦੁਆਬਾ ਮੈਡੀਕਲ ਪ੍ਰੈਕਟੀਸ਼ੀਅਨ ਯੂਨੀਅਨ ਦੀ ਮਹੀਨਾਵਾਰ ਮੀਟਿੰਗ ਜਿਹੜੀ ਉਹ ਕਸਬਾ ਕਾਲਾ ਸੰਘਿਆਂ ਵਿਖੇ ਰੱਖੀ ਗਈ ਆ, ਇਹਦਾ ਕੀ ਮੇਨ ਮੋਟਿਵ ਹੈ ਜੀ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਸਭ ਨੂੰ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀਮਾਨ ਜੀ, ਅੱਜ ਸਾਡੀ ਪੰਦਰਾਂ ਤਰੀਕ ਨੂੰ ਮਹੀਨਾਵਾਰ ਮੀਟਿੰਗ ਦੇ ਵਿੱਚ ਕਾਫੀ ਮੁੱਖ ਏਜੰਡੇ ਰੱਖੇ ਗਏ, ਜਿਹਦੇ ਵਿੱਚ ਨਸ਼ਿਆਂ ਦਾ, ਭਰੂਣ ਹੱਤਿਆ ਦਾ ਤੇ ਸਰਕਾਰ ਵੱਲੋਂ ਕੀਤੀਆਂ ਗਈਆਂ ਅਣਗੌਲੀਆਂ ਦਾ, ਜੋ ਕਿ ਕਾਫੀ ਪਿਛਲੇ ਸਾਲਾਂ ਤੋਂ ਆਰਐਮਪੀ ਡਾਕਟਰਾਂ ਨੂੰ ਰਜਿਸਟ੍ਰੇਸ਼ਨ ਨਾ ਦੇਣ ਦਾ ਮੁੱਦਾ ਚੱਕਿਆ ਗਿਆ, ਜਿਸ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਰਜੀਵ ਸ਼ਰਮਾ ਜੀ ਦੀ ਪ੍ਰਧਾਨਗੀ ਹੇਠ ਮੀਟਿੰਗ ਹੋਈ। ਬਲਾਕ ਪ੍ਰਧਾਨ ਡਾਕਟਰ ਬਲੌਰ ਖਾਨ ਸਾਹਿਬ, ਸਕੱਤਰ ਸਾਹਿਬ, ਜ਼ਿਲ੍ਹਾ ਸਕੱਤਰ ਡਾਕਟਰ ਸੁਰਜੀਤ ਸਿੰਘ ਜੀ ਤੇ ਬਲਾਕ ਪ੍ਰਧਾਨ ਆਪਣਾ ਉਪ ਪ੍ਰਧਾਨ ਬਲਕਾਰ ਸਿੰਘ ਲਾਲਕਾ ਜੀ ਸ਼ਾਮਲ ਸਨ ਤੇ ਬਾਕੀ ਕਮੇਟੀ ਮੈਂਬਰ ਸ਼ਾਮਲ ਸਨ। ਇਸ ਦੇ ਵਿੱਚ ਸਾਡੀ ਅੱਗੇ ਇਹੀ ਯੋਜਨਾ ਬਣ ਰਹੀ ਹੈ ਕਿ ਜਿਵੇਂ ਪੰਜਾਬ ਦੇ ਵਿੱਚ ਨਸ਼ਿਆਂ ਦਾ ਹੜ੍ਹ ਚੱਲ ਰਿਹਾ ਹੈ ਤੇ ਇਸ ਦੇ ਠੱਲ੍ਹ ਪਾਉਣ ਦੇ ਲਈ ਕੀ ਕੁਛ ਕੀਤਾ ਜਾਵੇ। ਇਸ ਦੇ ਅੱਗੇ ਅਸੀਂ ਜੋ ਵੀ ਮੀਟਿੰਗਾਂ ਰੱਖਾਂਗੇ, ਉਸ ਵਿੱਚ ਇਸ ਚੀਜ਼ ਨੂੰ ਲੈ ਕੇ ਚੱਲਾਂਗੇ ਤੇ ਭਰੂਣ ਹੱਤਿਆ ਦੇ ਵਿਰੁੱਧ ਵੀ ਅਸੀਂ ਅੱਗੇ ਜਾਣ ਦਾ ਜੋ ਵੀ ਸਾਡਾ ਵੇਰਵਾ ਬਣੇਗਾ, ਉਸ ਤੇ ਅਸੀਂ ਕਾਰਵਾਈ ਕਰਾਂਗੇ।
ਇਹ ਜਿਹੜੀ ਪ੍ਰਧਾਨ ਜੀ ਇਹ ਮੀਟਿੰਗ ਇਹ ਮਹੀਨਾਵਾਰ ਕੀਤੀ ਜਾਂਦੀ ਹੈ ਜੀ?
ਇਹ ਹਾਂਜੀ, ਪੰਦਰਾਂ ਤਰੀਕ, ਹਰ ਪੰਦਰਾਂ ਤਰੀਕ ਨੂੰ ਜੀ ਇਹ ਮੀਟਿੰਗ ਲਈ ਜਾਂਦੀ ਹੈ। ਇਸ ਦੇ ਵਿੱਚ ਜ਼ਿਲ੍ਹੇ ਦੇ ਸਾਰੇ ਡਾਕਟਰ ਜੋ ਜਿੰਨੇ ਵੀ ਪ੍ਰੈਕਟਿਸ ਕਰ ਰਹੇ ਆ, ਉਹ ਸ਼ਾਮਲ ਹੁੰਦੇ ਹਨ ਜੀ। ਤੇ ਇਸ ਦੇ ਵਿੱਚ ਕੁਝ ਖਾਸ ਸ਼ਖਸੀਅਤਾਂ ਜਿਵੇਂ ਜਰਨਲਿਜ਼ਮ ਤੋਂ ਤੇ ਹੋਰ ਡਾਕਟਰ ਸਾਹਿਬਾਨ, ਜਿਵੇਂ ਐਮਬੀਬੀਐਸ ਡਾਕਟਰ ਤੇ ਹੋਰ ਵੀ ਸਾਡੇ ਕਾਫੀ ਡਾਕਟਰ ਸਾਹਿਬਾਨ ਤੇ ਕਾਫੀ ਉੱਘੀਆਂ ਸ਼ਖਸੀਅਤਾਂ ਇੱਥੇ ਆਉਂਦੀਆਂ ਹਨ ਤੇ ਆ ਕੇ ਸਾਨੂੰ ਸੇਧ ਦਿੰਦੀਆਂ ਹਨ ਕਿ ਸਮਾਜ ਵਾਸਤੇ ਸਾਨੂੰ ਕੀ ਕੁਝ ਕਰਨਾ ਚਾਹੀਦਾ ਹੈ ਜੀ।
ਇਦਾਂ ਭਰੇ ਪਏ ਆ ਹਨਾ ਵੀ ਛੱਡ ਗੱਲਾਂ ਦੋ। ਬੇਟੀ ਦੀ ਇਨਕੁਆਰੀ ਆ ਗਈ ਤਾਂ ਉਹਦਾ ਸਹੁਰਾ ਸਾਹਿਬ ਆਏ ਇੱਥੋਂ ਸਦਰ ਥਾਣੇ 'ਚੋਂ, ਮਾਰਕ ਕਰਾਉਣੀ ਸੀ, ਮੈਨੂੰ ਨਾਲ ਲੈ ਗਏ। ਤਾਂ ਸਦਰ ਥਾਣੇ ਦੇ ਵਿੱਚ ਇਕੱਲਾ ਐਸਐਚਓ ਤੋਂ ਦੋ ਸਿਪਾਹੀ ਬੈਠੇ, ਸਾਰਾ ਥਾਣਾ ਖਾਲੀ। ਉਹ ਕਹਿੰਦਾ, ਭਾਜੀ ਯਾਰ, ਤੁਹਾਡੇ ਤੇ ਇੱਧਰ ਕ੍ਰਾਈਮ ਹੀ ਹੈ ਨਹੀਂ। ਕਹਿੰਦਾ, ਸਾਡੇ ਤਾਂ ਤੁੰਨ ਕੇ ਭਰੇ ਪਏ ਆ ਉੱਧਰ। ਆਪਣਾ ਇਲਾਕਾ ਬਹੁਤ ਵਧੀਆ ਹੈਗਾ ਆ ਦੁਆਬਾ ਜਿਹੜਾ ਹੈ, ਬਹੁਤ ਘੱਟ ਕ੍ਰਾਈਮ ਹੈ ਇੱਥੇ। ਤੁਸੀਂ ਮਾਝੇ 'ਚ ਤਰਨ ਤਾਰਨ ਏਰੀਆ ਜਾ ਕੇ ਦੇਖੋ, ਥਾਣੇ ਭਰੇ ਪਏ ਆ। ਰੋਜ਼ ਉਹ ਸਾਰਾ ਹੀ ਤਕਰੀਬਨ ਗਲਿਆ ਪਿਆ ਨਸ਼ੇ ਨਾਲ। ਉਧਰਲੇ ਇਲਾਕੇ 'ਚ ਤੁਸੀਂ ਜਾਓਗੇ ਹਨਾ, ਅਹ ਕੁਦਰਤੀ ਸਾਡੀ ਰਿਸ਼ਤੇਦਾਰੀ ਆਪਾਂ ਸਾਰੇ ਨਸ਼ਿਆਂ ਦੇ ਖਿਲਾਫ ਆ। ਨਸ਼ੇ ਦੀ ਕਮਾਈ ਜਿਹੜੀ ਹੈ, ਉਹ ਕਈ ਘਰ ਗਾਲ ਦਿੰਦੀ ਹੈ। ਸੋਨਾ ਜਾਂ ਹੋਰ ਚਾਂਦੀ, ਧਨ ਦੌਲਤ ਲੁੱਟਿਆ ਹੁੰਦਾ ਸੀ, ਉਹਨੂੰ ਖੋਹਣ ਦੇ ਵਿੱਚ ਕਾਫੀ ਹੱਦ ਤੱਕ ਸਫਲ ਰਹਿੰਦੀ ਸੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੀ ਅਗਵਾਈ ਦੇ ਵਿੱਚ ਕਈ ਜੰਗਾਂ ਜਿਹੜੀਆਂ ਜਿਹੜੀਆਂ ਕੀਤੀਆਂ ਗਈਆਂ। ਗੁਰੂ ਗ੍ਰੰਥ ਸਾਹਿਬ ਜੀ ਦਾ ਉਤਾਰਾ ਜਿਹੜਾ ਆ, ਉਹ ਬਾਬਾ ਦੀਪ ਸਿੰਘ ਜੀ ਦੀ ਕਲਮ ਤੋਂ ਹੋਇਆ ਤੇ ਇੱਕੋ ਇੱਕ ਮਹਾਨ ਯੋਧੇ ਆ, ਲੁੱਟ ਕੇ ਲਿਜਾਂਦੇ ਸੀ ਤੇ ਆਪਣੇ ਵੱਡੇ ਵਡੇਰੇ ਜਿੰਨੀ ਜੋਗੇ ਸੀ, ਜੰਗਲਾਂ ਦੇ ਵਿੱਚ ਰਹਿੰਦੇ ਸੀ, ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ ਸੀ, ਭੁੱਜੇ ਹੋਏ ਛੋਲੇ ਉਹਨਾਂ ਦੀ ਖੁਰਾਕ ਸੀ। ਤੇ ਉਹ ਫਿਰ ਉਹਨਾਂ ਤੇ ਰਾਤ ਨੂੰ ਗਰੀਲਾ ਯੁੱਧ ਜਿਹਨੂੰ ਕਹਿੰਦੇ ਆ, ਰਾਤ ਨੂੰ ਜਦੋਂ ਉਹਨਾਂ ਦਾ ਸਮਾਂ ਲੱਗਣਾ, ਉਹਨਾਂ ਨੇ ਬਿਜਲੀ ਦੀ ਤਰ੍ਹਾਂ ਜੰਗਲਾਂ ਦੇ ਵਿੱਚੋਂ ਨਿਕਲਣਾ ਤੇ ਉਹਨਾਂ ਧਾੜਵੀਆਂ ਦੇ ਕੋਲੋਂ ਹਿੰਦੁਸਤਾਨ ਦੀਆਂ ਬਹੁ।